ਗਗਨ ਦਮਾ ਬਾਬਾ ਜੀ।
ਕਬੀਰ ਮੋਹਿ ਮਰਨੇ ਕਾ ਚਾਅ ਹੈ, ਮਰੋ ਹਰ ਕੇ ਦੁਆਰ।
ਮੋਹਿ ਮਰਨੇ ਕਾ ਚਾਉ ਹੈ, ਮਰੋ ਹਰ ਕੇ ਦੁਆਰ।
ਮੋਹਿ ਮਰਨੇ ਕਾ ਚਾਅ ਹੈ, ਮਰੋ ਹਰ ਕੇ ਦੁਆਰ।
ਮੋਹਿ ਮਰਨੇ ਕਾ ਚਾਉ ਹੈ, ਮਰੋ ਹਰ ਕੇ ਦੁਆਰ।
ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ।
ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ।
ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ।
ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ।
ਵੀਰ ਮਰਤਾ ਮਰਤਾ ਜਗ ਮੁਆ, ਮਰ ਬਿਨਾ ਜਾਣਿਆ ਕੋਏ।
ਮਰਤਾ ਮਰਤਾ ਜਗ ਮੁਆ, ਮਰ ਬਿਨਾ ਜਾਣਿਆ ਕੋਏ।
ਵੀਰ ਮਰਤਾ ਮਰਤਾ ਜਗ ਮੁਆ, ਮਰ ਬਿਨਾ ਜਾਣਿਆ ਕੋਏ।
ਮਰਤਾ ਮਰਤਾ ਜਗ ਮੁਆ, ਮਰ ਬਿਨਾ ਜਾਣਿਆ ਕੋਏ।
ਐਸੇ ਮਰਨੇ ਜੋ ਮਰੇ।
ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਐਸੇ ਮਰਨੇ ਜੋ ਮਰੇ।
ਐਸੇ ਮਰਨੇ ਜੋ ਮਰੇ, ਨਾ ਮਰਨਾ ਹੋਏ। ਐਸੇ ਮਰਨੇ।
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਮਰਨ ਮੂਣ ਸਾ ਸੂਰਿਆ ਹੱਕ ਹੈ, ਜੇ ਹੋਵੇ ਮਰਨ ਪਰਵਾਨੋ।
ਮਰਨ ਮੂਣ ਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਨੋ।
ਓ ਜਾਕੋ ਹਾਰੇ ਰੰਗ ਲਾਗੋ ਇਸ ਜੁਗ ਮੈਂ।
ਜਾਕੋ ਹਾਰੇ ਰੰਗ ਲਾਗੋ ਇਸ ਜੁਗ ਮੈਂ।
ਸੋ ਕਹੀਐ ਤੈ ਸੂਰਾ, ਸੋ ਕਹੀਐ ਤੈ ਸੂਰਾ।
ਸੋ ਕਹੀਐ ਤੈ ਸੂਰਾ, ਸੋ ਕਹੀਐ ਤੈ ਸੂਰਾ।
ਸੋ ਕਹੀਐ ਤੈ ਸੂਰਾ।
ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਨੋ। ਜੋ ਹੋਏ ਮਰਨ ਪਰਵਾਨੋ।
ਜੋ ਹੋਏ ਮਰਨ ਪਰਵਾਨੋ। ਜੋ ਹੋਏ ਮਰਨ ਪਰਵਾਨੋ। ਜੋ ਹੋਏ ਮਰਨ ਪਰਵਾਨੋ।
ਜੋ ਹੋਏ ਮਰਨ ਪਰਵਾਨੋ।
ਆਜ ਤੂੰ ਹੀ ਜਗ ਵੀਰ, ਆਜ ਤੂੰ ਹੀ ਜਗ ਵੀਰ।
ਆਜ ਤੂੰ ਹੀ ਜਗ ਵੀਰ, ਆਜ ਤੂੰ ਹੀ ਜਗ ਵੀਰ,
ਆਜ ਤੂੰ ਹੀ ਜਗ ਵੀਰ, ਆਜ ਤੂੰ ਹੀ ਜਗ ਵੀਰ।
ਤੂੰ ਹੀ ਨਿਸ਼ਾਨੀ ਜੀਤ ਕੀ,
ਤੂੰ ਹੀ ਨਿਸ਼ਾਨੀ ਜੀਤ ਕੀ,
ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗ ਵੀਰ,
ਤੂੰ ਹੀ ਨਿਸ਼ਾਨੀ ਜੀਤ ਕੀ। ਆਜ ਤੂੰ ਹੀ ਜਗ ਵੀਰ,
ਆਜ ਤੂੰ ਹੀ ਜਗ ਵੀਰ, ਆਜ ਤੂੰ ਹੀ ਜਗ ਵੀਰ।
ਕਿਰਪਾਲ ਖੜੋ ਖੜਕ ਸੁਖ ਕਮਰਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਲੱਗੇ, ਫੋਨ ਵਾਲੀ ਬਣਾ ਲਈ।
ਆਪ ਸਭ ਸੰਗਤਾਂ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ, ਜੋ ਸਤਿਗੁਰੂ ਮਹਾਰਾਜ ਜੀ ਦੇ ਪਵਿੱਤਰ ਤੇ ਕਿਰਤੀ ਗੋਦ ਦਾ ਆਨੰਦ ਮਾਣ ਰਹੇ ਹੋ।
ਇਹਨੂੰ ਮਾੜਾ ਜਿਹਾ ਸਾਈਡ ਤੇ।
ਔਰ ਉੱਥੇ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹੋ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰੇਮ ਦੇ ਵਿੱਚ ਉਹਨਾਂ ਦੇ ਨਾਲ ਰਹਿ ਕੇ, ਕਿਉਂਕਿ 8 ਮਹੀਨੇ ਦਾ ਘੇਰਾ ਜੋ ਅਨੰਦਪੁਰ ਸਾਹਿਬ 'ਤੇ ਪਿਆ ਸੀਗਾ, ਆਪ ਸਭ ਇਤਿਹਾਸ ਤੋਂ ਜਾਣੂ ਹੋ ਕਿਵੇਂ ਭੁੱਖਣ ਭਾਣੇ ਉਹ 40 ਸਿੰਘ ਤੇ 10 ਲੱਖ ਦੀ ਫੌਜ, ਜਿਨ੍ਹਾਂ ਦਾ ਉਹਨਾਂ ਸਿੰਘਾਂ ਨੇ ਸਤਿਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਮੁਕਾਬਲਾ ਕੀਤਾ। ਉਹਨਾਂ ਦੀ ਉਸ ਕੁਰਬਾਨੀ ਨੂੰ ਯਾਦ ਕਰਦਿਆਂ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਭਾਈ ਮਨਜੀਤ ਸਿੰਘ ਜੀ, ਉਹਨਾਂ ਦੇ ਨਾਲ ਸਾਰੇ ਸਹਿਯੋਗੀ ਹਰ ਸਾਲ ਇਹ ਬਹੁਤ ਹੀ ਵੱਡਾ ਉਪਰਾਲਾ ਕਰਦੇ ਹਨ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਨ। ਉੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੇ ਉਹਨਾਂ ਪਾਏ ਕਦਮਾਂ ਤੇ ਕੁਛ ਮਾਤਰ ਚੱਲ ਸਕੀਏ, ਕਿਉਂਕਿ ਜੋ ਉਹਨਾਂ ਦੀਆਂ ਕੁਰਬਾਨੀਆਂ ਹਨ, ਜੋ ਉਹਨਾਂ ਦੇ ਗੁਣ ਹਨ, ਇਸ ਛੋਟੀ ਜੀਭਾ ਨਾਲ ਬਿਆਨ ਨਹੀਂ ਕੀਤੇ ਜਾ ਸਕਦੇ। ਕਿਉਂਕਿ ਅੱਲਾ ਯਾਰ ਖਾਂ ਜੋਗੀ ਇੱਕ ਮੁਸਲਮਾਨ ਹੋਇਆ, ਉਹਨੇ ਬਹੁਤ ਸੋਹਣੇ ਲਫ਼ਜ਼ ਹੈ, "जितनी भी तारीफ हो गोबिंद की वो कम है।" ਤੋ ਆਓ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ।
ਆਪਣੇ ਬੱਚਿਆਂ ਨੂੰ ਵੀ ਉਹਨਾਂ ਦੇ ਇਤਿਹਾਸ ਤੋਂ ਜਾਣੂ ਕਰਵਾਈਏ, ਤਾਂ ਜੋ ਆਉਣ ਵਾਲੀ ਜੋ ਸਾਡੀ ਪਨੀਰੀ ਹੈ ਉਹ ਸਾਡੇ ਇਤਿਹਾਸ ਤੋਂ ਜਾਣੂ ਹੋ ਸਕੇ। ਕਿਉਂਕਿ ਅੱਜ ਕੱਲ੍ਹ ਬਹੁਤ ਹੀ ਮੀਡੀਆ ਦਾ ਪ੍ਰਚਾਰ ਹੈ, ਮੋਬਾਈਲ ਹੈ, ਨੈੱਟ ਹੈ, ਉਹ ਤੋਂ ਆਪਾਂ ਹੋਰ ਵੀ ਆਪਾਂ ਉਹਨਾਂ ਬੱਚੇ ਹਰ ਮੋਬਾਈਲ ਹਰ ਵੇਲੇ ਫੜ ਕੇ ਰੱਖਦੇ ਆ, ਲੇਕਿਨ ਜੇ ਉਹਨਾਂ ਨੂੰ ਪ੍ਰੇਰ ਕੇ ਆਪਾਂ ਦੱਸਾਂਗੇ, ਉੱਤੇ ਨੈੱਟ ਆ, ਇੰਟਰਨੈਟ ਆ, ਉੱਤੇ ਹਰ ਕੁਛ ਇਤਿਹਾਸ ਬੜਾ ਕੁਛ ਪਿਆ, ਉਹ ਬੱਚਿਆਂ ਨੂੰ ਸੁਣਾਓ, ਵਿਖਾਓ, ਤਾਂ ਜੋ ਸਾਡੇ ਬੱਚੇ ਆ ਬਾਣੀ ਤੇ ਬਾਣੀ ਦੇ ਧਾਰਨੀ ਹੋ ਸਕਣ, ਅੰਮ੍ਰਿਤ ਛਕ ਕੇ ਗੁਰੂ ਦੇ ਸਿੱਖ ਸਜਣ, ਤਾਂ ਹੀ ਆਪਾਂ ਉਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਦਾ ਕੁਛ ਮਾਤਰ ਮੁੱਲ ਮੋੜ ਸਕਦੇ ਹਾਂ। ਆਓ ਇੱਕ ਦੋ ਲਾਈਨਾਂ ਕਾਰਜ ਪੜ੍ਹ ਕੇ ਉਪਰੰਤ ਸਮਾਪਤੀ ਹੈ।
ਸਾਕੈ ਕੋਈ ਮਾਰ ਨਾ ਸਾਕੈ ਕੋਏ।
ਉਹ ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਾਕੈ ਕੋਏ, ਮਾਰ ਨਾ ਸਾਕੈ ਕੋਏ।
ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਾਕੈ ਕੋਈ, ਮਾਰ ਨਾ ਸਾਕੈ ਕੋਏ।
ਮਾਰ ਨਾ ਸਾਕੈ ਕੋਏ, ਮਾਰ ਨਾ ਸਾਕੈ ਕੋਏ,
ਮਾਰ ਨਾ ਸਾਕੈ ਕੋਏ, ਮਾਰ ਨਾ ਸਾਕੈ ਕੋਏ, ਮਾਰ ਨਾ ਸਾਕੈ ਕੋਏ, ਮਾਰ ਨਾ ਸਾਕੈ ਕੋਏ।
ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਾਕੈ ਕੋਏ, ਮਾਰ ਨਾ ਸਾਕੈ ਕੋਏ।
ਸਾਹਿਬ ਡਾਢਾ ਹੋਏ, ਸਾਕੈ ਕੋਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ।
ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਮਨਾਈ ਕਾਲ ਕਾ ਗੁਰ ਸਿਮਰ ਮਨਾਈ ਕਾਲ ਕਾ। ਖੰਡੇ ਕੀ ਵੇਲਾ, ਖੰਡੇ ਕੀ ਵੇਲਾ। ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਖੰਡੇ ਧਾਰ। ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਖੰਡੇ ਧਾਰ। ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ। ਸੰਗਤ ਕੀਨੀ ਖਾਲਸਾ।
ਬਾਬਾ ਫਤਿਹ ਸਿੰਘ ਜੀ ਧੰਨ ਹੈ।
ਮਾਤਾ ਸਾਹਿਬ ਕੌਰ ਜੀ ਧੰਨ।
ਨਾਸਰੋ ਮਨਸੂਰ, ਨਾਸਰੋ ਮਨਸੂਰ, ਹੇਤ ਦੀ ਮਨਜ਼ੂਰ, ਫਕਰਾ ਮਨਜ਼ੂਰ, ਕਮਲਾ ਫੈਜ਼ ਨੂਰ, ਫਕਰਾ ਰੋਹਾ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਬਾਦੋ ਆਲਮ ਸ਼ਾਹ, ਬਾਦੋ ਆਲਮ ਸ਼ਾਹ, ਤੁਮਾਰਾ ਕਹਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਦੀ ਬਾਬਤ ਉਹ ਲਿਖਦਾ, ਨਾ ਕਹੂੰ ਆਪਕੀ ਨਾ ਕਹੂੰ ਜਗ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੰਗਤ ਹੋਤੀ ਸਭ ਕੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Time TV India ਤੇ ਮੈਂ ਹਾਂ ਅਮਨਦੀਪ ਸਿੰਘ ਮੱਲੀ। ਅੱਜ ਅਸੀਂ ਪਹੁੰਚੇ ਜੀ ਇਲਾਕੇ ਵਿੱਚ ਤੇ ਅੱਜ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ, ਜੋ ਅੱਜ ਦਾ ਕੀਰਤਨ ਦਰਬਾਰ ਹੈ ਉਹ ਕਿਸ ਵਿਸ਼ੇ ਵਿੱਚ ਕਰਵਾਇਆ ਜਾ ਰਿਹਾ ਜੀ।
ਜੇ ਪਿਆਰਿਓ ਧੰਨ ਗੁਰੂ ਕਲਗੀਧਰ ਮਹਾਰਾਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਨੇ ਸੰਸਾਰ ਤੇ ਪ੍ਰਕਾਸ਼ ਨਾ ਧਾਰਨ ਕੀਤਾ ਹੁੰਦਾ,
ਇਹ ਬਹੁਤ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਗੁਰਪੁਰਬ ਅੱਠਵਾਂ ਸਮਾਗਮ ਕਰਾਇਆ ਵਾ।
ਅੱਜ ਇਸ ਹਿੰਦੁਸਤਾਨ ਦਾ ਇਤਿਹਾਸ ਕੁਝ ਹੋਰ ਹੀ ਹੋਣਾ ਸੀ।
ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਸੋਹਣਾ ਕਰਾਇਆ ਵਾ।
ਜਿੰਨੀਆਂ ਕੁਰਬਾਨੀਆਂ, ਜਿੰਨੀਆਂ ਸ਼ਹਾਦਤਾਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਕੀਤੀਆਂ ਨੇ,
ਸੰਗਤਾਂ ਨੇ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ ਵਾ ਤੇ ਮਹਾਰਾਜ ਦੀ ਕਿਰਪਾ ਨਾਲ, ਬੜੀ ਮਹਾਰਾਜ ਦੀ ਕਿਰਪਾ ਵਾ।
ਅਸੀਂ ਸਾਰੀ ਜ਼ਿੰਦਗੀ ਉਹਨਾਂ ਕੁਰਬਾਨੀਆਂ ਦਾ ਮੁੱਲ ਨਹੀਂ ਦੇ ਸਕਦੇ।
ਅਸੀਂ ਕਹਿੰਦੇ ਹਾਂ ਵੀ ਬੱਚੇ ਜਿਹੜੇ ਆਪਣੇ ਗੁਰੂ ਤੋਂ ਭਟਕਦੇ ਜਾਂਦੇ ਆ, ਉਹ ਗੁਰੂ ਸਾਹਿਬ ਨਾਲ ਜੁੜਨ, ਅੰਮ੍ਰਿਤ ਛਕਣ ਤੇ ਗੁਰੂ ਵਾਲੇ ਬਣਨ।
ਪੋਹ ਦਾ ਮਹੀਨਾ ਜਦੋਂ ਆਰੰਭ ਹੁੰਦਾ ਹੈ ਨਾ,
ਵੇਖੋ, ਛੋਟੇ ਛੋਟੇ ਬੱਚੇ 9 ਸਾਲ, 7 ਸਾਲ, ਬਾਬਾ ਫਤਿਹ ਸਿੰਘ ਤੇ ਜੋਰਾਵਰ ਕਿੱਡੀ ਵੱਡੀ ਕੁਰਬਾਨੀ ਦਿੱਤੀ।
ਇਹਨਾਂ ਦਿਨਾਂ ਦੇ ਅੰਦਰ ਹੀ 6 ਕੋਹ ਤੋਂ ਲੈ ਕੇ 13 ਕੋਹ ਤੱਕ ਇਹ ਜਿਹੜੇ 7 ਦਿਨ ਦਾ ਸਮਾਂ ਹੈ,
ਸਿੱਖੀ ਨੂੰ ਨਹੀਂ ਉਹਨਾਂ ਨੇ ਹਾਰੇ, ਕਿਸੇ ਦਾ ਕਹਿਣਾ ਹੀ ਨਹੀਂ ਮੰਨਿਆ ਉਹਨਾਂ ਨੇ, ਆਪਣੀ ਤੇ ਪੱਕੇ ਰਹੇ।
ਇਹ ਸਮੇਂ ਦੇ ਅੰਦਰ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਸਾਰਾ ਪਰਿਵਾਰ ਸ਼ਹੀਦ ਹੋਇਆ ਹੈ।
ਆਹ ਛੋਟੇ ਛੋਟੇ ਬੱਚੇ ਸਿਰ ਕਟਾਈ ਜਾਂਦੇ ਆ। ਜ਼ਿੰਮੇਵਾਰੀ ਤੇ ਮਾਵਾਂ ਦੀ ਆ ਤੇ ਮਾਵਾਂ ਨੂੰ ਚਾਹੀਦਾ ਆਪਣੇ ਪੁੱਤਾਂ ਨੂੰ ਸਰਦਾਰ ਬਣਾਉਣਾ ਤੇ ਅੰਮ੍ਰਿਤ ਛਕਾਉਣਾ।
ਅਸੀਂ ਇਹਨਾਂ ਦਿਨਾਂ ਦੇ ਵਿੱਚ ਕੋਈ ਖੁਸ਼ੀ ਦਾ ਸਮਾਗਮ ਨਹੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਯੂਥ ਆ ਸਿੰਘ
ਕਰਦੇ। ਅਸੀਂ ਉਹਨਾਂ ਇਹ ਜਿਹੜਾ ਜੀਵਨ ਅਸੀਂ ਜਿਉਂਦੇ ਆ ਨਾ, ਇਹ ਸੁੱਖਾਂ ਭਰਿਆ ਸਾਨੂੰ ਜਿਹੜਾ ਜੀਵਨ ਮਿਲਿਆ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਸਿਰਫ ਨੌਜਵਾਨ ਸੇਵਾ ਨੂੰ ਕਹਿਣਾ ਚਾਹੁੰਦੇ ਹਾਂ ਵੀ ਕਿਨਾਂ ਦੇ ਵੱਧ ਤੋਂ ਵੱਧ ਸਿੱਖੀ ਨਾਲ ਜੁੜਨ, ਧਰਮ ਪ੍ਰਚਾਰ ਤੇ ਆਪਣੇ ਰਾਹ 'ਤੇ ਚੱਲਦੇ ਰਹਿਣ ਦੀ ਕੋਸ਼ਿਸ਼ ਕਰਨ।
ਅੱਜ ਦੁਨੀਆ ਦੇ ਸਾਰੇ ਪਦਾਰਥ ਸਾਨੂੰ ਪ੍ਰਾਪਤ ਨਹੀਂ। ਚੰਗਾ ਖਾਣ ਪੀਣ ਨੂੰ ਪਦਾਰਥ ਮਿਲ ਜਾਂਦੇ ਨੇ, ਚੰਗਾ ਪਹਿਨਣ ਨੂੰ ਮਿਲਦਾ ਹੈ, ਚੰਗੇ ਘਰ
ਹੈ ਸਰ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਜੋ ਗੁਰਮਤਿ ਸਮਾਗਮ ਕਰਾਏ ਜਾ ਰਹੇ ਨੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਅੱਜ ਦੇ ਇਸ ਸਮੇਂ ਦੇ ਉੱਤੇ ਇਹਨਾਂ ਨੂੰ ਧੰਨਵਾਦ ਕਰਦਾ, ਜਿਨ੍ਹਾਂ ਨੇ ਸੰਗਤ ਨੂੰ ਬੜਾ ਹੀ ਵਧੀਆ ਮੈਸੇਜ ਦਿੱਤਾ ਔਰ ਇਸ ਬਹੁਤ ਵੱਡੀ ਕੁਰਬਾਨੀ ਦੇ ਨਾਲ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਆ।
ਚੰਗੀਆਂ ਗੱਡੀਆਂ, ਕੋਠੀਆਂ, ਸਾਰਾ ਕੁਝ ਸਾਡੇ ਕੋਲ ਹੈ, ਪਰ ਪਿਆਰੋ, ਇਹਨਾਂ ਚੀਜ਼ਾਂ ਨੂੰ ਛੱਡਣ ਦੇ ਲਈ ਕਲਗੀਧਰ ਮਹਾਰਾਜ ਜੀ ਨੇ ਆਪਣੇ ਚਾਰ ਪੁੱਤਰ ਕੁਰਬਾਨ ਕੀਤੇ ਸੀ। ਆਪਣੇ ਚਾਰੇ ਸਾਹਿਬਜ਼ਾਦੇ ਜਿਗਰ ਦੇ ਟੋਟੇ ਮੇਰੇ ਪਾਤਸ਼ਾਹ ਜੀ ਨੇ ਸਾਡੇ ਤੋਂ ਕੁਰਬਾਨ ਕੀਤੇ ਸੀ ਕਿ ਮੇਰਾ ਸਿੱਖ ਜਿਹੜਾ ਹੈ
ਸੋ ਇਹ ਹਰ ਸਾਲ ਦੀ ਤਰ੍ਹਾਂ ਐਤਕੀ 8ਵਾਂ ਸਾਲਾਨਾ ਇਹਨਾਂ ਦਾ ਸਮਾਗਮ ਹੈ ਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਵੱਲੋਂ।
ਇਹ ਆਉਣ ਵਾਲੇ ਦਿਨਾਂ ਵਿੱਚ ਇੰਨਾ ਸੁਖੀ ਹੋ ਜਾਵੇ, ਇਹਨੂੰ ਕੋਈ ਦੁੱਖ ਨਾ ਆਵੇ ਸੰਸਾਰ ਦੇ ਅੰਦਰ।
ਇਹ ਬਹੁਤ ਵਧੀਆ ਪ੍ਰੋਗਰਾਮ ਇਹ ਜਿਹੜਾ ਉਲੀਕਿਆ ਗਿਆ ਵਾ।
ਤੇ ਮੇਰੇ ਪਾਤਸ਼ਾਹ ਜੀ ਨੇ ਆਪਣੇ ਚਾਰੇ ਸਾਹਿਬਜ਼ਾਦੇ ਸਾਡੇ ਤੋਂ ਕੁਰਬਾਨ ਕਰ ਦਿੱਤੇ।
ਸੰਗਤ ਵਿੱਚ ਬਹੁਤ ਉਤਸ਼ਾਹ ਵਾ ਔਰ ਸੰਗਤ ਨੇ ਬਹੁਤ ਦਿਲੋਂ ਸੇਵਾ ਕੀਤੀ ਆ ਔਰ ਮੈਂ ਆਸ ਕਰਦਾ ਕਿ ਮਹਾਰਾਜ ਕਿਰਪਾ ਕਰਨਗੇ, ਅਗਲੀ ਵਾਰੀ ਸੰਗਤ ਹੋਰ ਵੱਧ ਚੜ੍ਹ ਕੇ ਨਾਲ ਜੁੜੇਗੀ ਔਰ ਮਹਾਰਾਜ ਜੀ ਦੀ ਸ਼ਹਾਦਤ ਨੂੰ ਹਮੇਸ਼ਾ ਸਮੁੱਚਾ ਸੰਸਾਰ ਕੋਟੀ ਕੋਟ ਪ੍ਰਣਾਮ ਕਰਦਾ।
ਜਦੋਂ ਪਾਤਸ਼ਾਹ ਜੀ 1666 ਈਸਵੀ ਦੇ ਅੰਦਰ ਪ੍ਰਕਾਸ਼ ਧਾਰਨ ਕੀਤਾ, ਉਹ ਪਟਨਾ ਸਾਹਿਬ ਦੀ ਧਰਤੀ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ।
ਤੇ ਸਰ, ਇਸੇ ਨਾਲ ਹੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸਰ, ਸਮੂਹ ਸਾਧ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਐਸਾ ਸਮਾਂ ਆਇਆ ਜੀਵਨ ਦੇ ਅੰਦਰ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਰਿਵਾਰ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਛੱਡ ਕੇ ਆਪ ਅਸਾਮ ਵੱਲ ਜਾਂਦੇ ਨੇ ਸਰਕਾਰ ਵੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪ੍ਰੋਗਰਾਮ ਹਰ ਸਾਲ ਮਨਾਇਆ ਜਾਂਦਾ ਛੋਟੇ ਸਾਹਿਬਜ਼ਾਦਿਆਂ ਦਾ, ਇਸ ਪ੍ਰੋਗਰਾਮ ਦੇ ਵਿੱਚ ਬਹੁਤ ਅੜਚਣਾਂ ਆਉਂਦੀਆਂ, ਲੇਕਿਨ ਚਲੋ ਕੋਈ ਗੱਲ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਨਾਲ ਆ, ਸਾਨੂੰ ਕੋਈ ਟੈਨਸ਼ਨ ਨਹੀਂ।
ਬਾਦਸ਼ਾਹ ਜੀ ਦਾ ਪ੍ਰਕਾਸ਼ ਹੋਇਆ 1666 ਈਸਵੀ ਨੂੰ। ਉਹ ਧਰਤੀ ਤੇ ਮੇਰੇ ਪਾਤਸ਼ਾਹ ਜੀ ਦੇ ਬਚਪਨ ਬਤੀਤ ਹੋਇਆ।
ਇਹ ਪ੍ਰੋਗਰਾਮ ਇਸੇ ਤਰ੍ਹਾਂ ਚੱਲਦੇ ਰਹਿਣਗੇ ਤੇ ਸਾਹਿਬਜ਼ਾਦਿਆਂ ਦੇ ਦਿਨ ਮਨਾਉਂਦੇ ਰਵਾਂਗੇ।
ਬੜੇ ਕੌਤਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਧਰਤੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਰਿਵਾਰ ਨੂੰ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ।
ਤੇ ਇਸੇ ਦੇ ਨਾਲ ਹੀ ਚਾਹਾਂਗੇ ਇਜਾਜ਼ਤ। ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਅਮਨਦੀਪ ਸਿੰਘ ਮੱਲੀ, ਅੰਮ੍ਰਿਤਸਰ।